ਇਲਾਈਟ ਦੀ ਨੂੰ, ਜਿਹੜਾ ਲਾਇਨ ਕਲੱਬ ਇਲਾਈਟ ਅੱਜ ਸਮਾਣੇ ਹੋਂਦ 'ਚ ਆਇਆ ਹੈ, ਉਹਨਾਂ ਦੇ ਅੱਜ ਤਾਜਪੋਸ਼ੀ ਦੀ ਸਾਡੀ ਟੀਮ ਲੁਧਿਆਣੇ ਤੋਂ।
ਅੱਜ ਸਾਡੇ ਕਲੱਬ ਦੀ ਸ਼ੁਰੂਆਤ ਹੋਈ ਹੈ। ਅੱਜ ਅਸੀਂ ਉਸ ਦੀ ਇੰਸਟਾਲੇਸ਼ਨ ਸੈਰੇਮਨੀ ਕੀਤੀ ਹੈ, ਜਿਸ ਵਿੱਚ ਅੰਮ੍ਰਿਤਪਾਲ ਸਿੰਘ ਜੀ, ਸਾਡੇ ਡਿਸਟ੍ਰਿਕਟ ਗਵਰਨਰ ਵੀ ਪਹੁੰਚੇ।
ਔਰ ਕਲੱਬ ਦੀ ਜਿਹੜੀ ਨਵੀਂ ਟੀਮ ਬਣੀ ਹੈ, ਈਐਸਟੀ ਔਰ ਕਲੱਬ ਦੇ ਬੋਰਡ ਬੋਰਡ ਮੈਂਬਰਸ ਔਰ ਕਲੱਬ ਦੇ ਮੈਂਬਰਸ ਜੀ, ਔਰ ਸਾਨੂੰ ਬੜੀ ਉਮੀਦ ਹੈ ਸਾਡੀ, ਕਿਉਂਕਿ ਆਰਗੇਨਾਈਜੇਸ਼ਨ ਹੈਗੀ ਹੈ, ਇਹ ਸਰਵਿਸ ਆਰਗੇਨਾਈਜੇਸ਼ਨ ਹੈ।
ਹਾਂਜੀ, ਅਸੀਂ ਤੁਹਾਡੇ ਵੱਲੋਂ ਮਤਲਬ ਅੱਜ ਇੱਕ ਇੰਟਰਨੈਸ਼ਨਲ ਵੱਲੋਂ ਸ਼ੁਰੂਆਤ ਕੀਤੀ ਗਈ ਹੈ ਸਮਾਣੇ ਦੇ ਵਿੱਚ ਲਾਇਨਸ ਕਲੱਬ ਇਲਾਈਟ ਦੀ।
ਹਾਂਜੀ।
ਉਹਦੇ ਬਾਰੇ ਕੀ ਕਹੋਗੇ?
ਅੱਜ ਸਾਡੇ ਕਲੱਬ ਦੀ ਸ਼ੁਰੂਆਤ ਹੋਈ ਹੈ। ਅੱਜ ਅਸੀਂ ਉਸ ਦੀ ਇੰਸਟਾਲੇਸ਼ਨ ਸੈਰੇਮਨੀ ਕੀਤੀ ਹੈ, ਜਿਸ ਵਿੱਚ ਅੰਮ੍ਰਿਤਪਾਲ ਸਿੰਘ ਜੀ, ਸਾਡੇ ਡਿਸਟ੍ਰਿਕਟ ਗਵਰਨਰ ਵੀ ਪਹੁੰਚੇ ਤੇ ਇਹਨਾਂ ਨੇ ਸਾਡੀ ਹੌਸਲਾ ਅਫਜ਼ਾਈ ਕੀਤੀ। ਤੇ ਸਾ- ਅਸੀਂ ਇਸ ਸਾਲ, ਆਉਂਦੇ ਸਾਲ ਅਸੀਂ ਸੇਵਾਵਾਂ ਕਰਨੀਆਂ ਨੇ। ਸਾਡੇ ਕਈ ਕੈਂਪਸ ਪਾਈਪਲਾਈਨ ਵਿੱਚ ਵੀ ਨੇ, ਜੋ ਅਸੀਂ ਫਿਊਚਰ ਵਿੱਚ ਕਰਨਾ ਚਾਹੁੰਦੇ ਹਾਂ। ਸਾਡਾ ਮੇਨ ਫੋਕਸ ਇਸ ਸਾਲ ਹੈਲਥ ਦੇ ਉੱਪਰ ਹੋਏਗਾ, ਲੋਕਾਂ ਨੂੰ ਅਵੇਅਰ ਕਰਨਾ ਕਿ ਹੈਲਥ ਲਈ ਅਵੇਅਰ ਕਰਨਾ ਹੈ।
ਔਰ ਤੁਹਾਡੀ ਮਤਲਬ ਪੰਜਾਬ ਨੂੰ ਜਾਂ ਲੋਕਾਂ ਨੂੰ ਤੁਹਾਡੇ ਵੱਲੋਂ ਕੀ ਸੁਨੇਹਾ ਹੈ?
ਕਿ ਅ- ਮੇਰਾ ਬੇਸਿਕਲੀ ਮੈਂ ਡਾਕਟਰ ਹਾਂ, ਤਾਂ ਮੈਂ ਲੋਕਾਂ ਨੂੰ ਇਹੀ ਅਵੇਅਰ ਕਰਾਂਗੀ ਕਿ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖੋ। ਇਸ ਵਕਤ ਡਾਇਬਟੀਜ਼, ਓਬੇਸਿਟੀ ਬਹੁਤ ਜ਼ਿਆਦਾ ਫੈਲ ਰਹੀ ਹੈ, ਤਾਂ ਆਪਾਂ ਨੂੰ ਉਸ ਨੂੰ ਕੰਟਰੋਲ ਕਰਨਾ ਹੈ। ਤਾਂ ਸਾਡੇ ਇਸ ਸਾਲ ਇਹ ਵੀ ਪ੍ਰੋਜੈਕਟ ਹੋਣਗੇ ਕਿ ਅਸੀਂ ਓਬੇਸਿਟੀ, ਡਾਇਬਟੀਜ਼, ਡੈਂਟਲ ਚੈੱਕਅਪ, ਇਸ ਤੇ ਧਿਆਨ ਦਿੱਤਾ ਜਾਵੇਗਾ।
ਤੁਸੀਂ ਸਮਾਣਾ ਪਹੁੰਚੇ ਹੋ, ਖਾਸ ਤੌਰ ਦੇ ਉੱਤੇ ਤੇ ਸਥਾਪਨਾ ਕੀਤੀ ਗਈ ਹੈ ਤੇ ਸਮਾਣੇ ਦੇ ਵਿੱਚ ਸ਼ੁਰੂਆਤ ਵੀ ਕੀਤੀ ਗਈ ਹੈ, ਉਸ ਬਾਰੇ ਕੀ ਕਹੋਗੇ? ਔਰ ਡਾਕਟਰ ਸਾਹਿਬ ਨੂੰ ਤੁਸੀਂ ਪ੍ਰਧਾਨ ਥਾਪਿਆ ਹੈ।
ਅ, ਸਭ ਤੋਂ ਪਹਿਲਾਂ ਤਾਂ ਮੈਂ ਸਤਿ ਸ੍ਰੀ ਅਕਾਲ ਕਰਦਾ ਤੁਹਾਨੂੰ ਸਾਰਿਆਂ ਨੂੰ ਔਰ ਮੈਂ ਦੱਸਣਾ ਚਾਹਾਂਗਾ ਕਿ ਮੈਂ lion Amritpal Singh Jandu, District Governor, District three two one F। ਸਾਡੇ ਡਿਸਟ੍ਰਿਕਟ ਦਾ ਤਕਰੀਬਨ ਇਸ ਟਾਈਮ ਦੋ ਸੌ ਕਲੱਬ ਹੋ ਚੁੱਕੇ ਆ ਔਰ ਅੱਜ ਇੱਕ ਨਵਾਂ ਕਲੱਬ ਜਿਹੜਾ ਬਣਿਆ ਡਿਸਟ੍ਰਿਕਟ ਦਾ, ਲਾਇਨਸ ਕਲੱਬ ਸਮਾਣਾ ਇਲੀਟ। ਅੱਜ ਇਸ ਕਲੱਬ ਦੀ ਚਾਰਟਰ ਪ੍ਰੈਜੈਂਟੇਸ਼ਨ ਵੀ ਹੋਈ ਆ, ਨਾਲ ਹੀ ਇਸ ਕਲੱਬ ਦੀ ਜਿਹੜੀ ਫਸਟ ਇੰਸਟਾਲੇਸ਼ਨ ਸੈਰਾਮਨੀ ਹੋਈ ਆ ਔਰ ਕਲੱਬ ਦੀ ਜਿਹੜੀ ਨਵੀਂ ਟੀਮ ਬਣੀ ਆ, ਈਐਸਟੀ ਔਰ ਕਲੱਬ ਦੇ ਬੋਰਡ ਆਫ ਬੋਰਡ ਮੈਂਬਰਸ ਔਰ ਕਲੱਬ ਦੇ ਮੈਂਬਰਸ ਦੀ। ਔਰ ਸਾਨੂੰ ਬੜੀ ਉਮੀਦ ਹੈ ਸਾਡੀ, ਕਿਉਂਕਿ ਆਰਗੇਨਾਈਜੇਸ਼ਨ ਹੈਗੀ ਆ, ਇਹ ਸਰਵਿਸ ਆਰਗੇਨਾਈਜੇਸ਼ਨ ਹੈ ਤੇ ਸਾਡੀ ਜਿਹੜੀ ਆਰਗੇਨਾਈਜੇਸ਼ਨ ਹੈ, ਲਾਇਨਸ ਇੰਟਰਨੈਸ਼ਨਲ ਦੇ ਨਾਮ ਦੇ ਉੱਤੇ ਹੈ। ਅ, ਸਾਰੀ ਵਰਲਡ ਵਾਈਡ ਆਰਗੇਨਾਈਜੇਸ਼ਨ ਹੈ। ਇੱਕ ਸੌ ਛੇ ਸਾਲ ਹੋ ਗਏ ਸਾਡੀ ਆਰਗੇਨਾਈਜੇਸ਼ਨ ਨੂੰ ਔਰ ਦੋ ਸੌ ਪਲੱਸ ਕੰਟਰੀਜ਼ ਦੇ ਵਿੱਚ ਆਰਗੇਨਾਈਜੇਸ਼ਨ, ਤਕਰੀਬਨ ਚੌਦਾਂ ਲੱਖ ਸਾਡੇ ਮੈਂਬਰ ਨੇ ਔਰ ਛਿਆਲੀ ਹਜ਼ਾਰ ਤੋਂ ਉੱਪਰ ਸਾਡੇ ਸਾਰੀ ਦੁਨੀਆ ਦੇ ਵਿੱਚ ਕਲੱਬਸ ਨੇ, ਜਿਹੜੇ ਕਿ ਮਾਨਵਤਾ ਦੀ ਸੇਵਾ ਦੇ ਕੰਮ ਕਰਦੇ ਰਹਿੰਦੇ ਆ। ਸਾਡੀ ਜਿਹੜੀ ਵੀ ਸਰਵ ਦਾ ਹੀ ਸਾਡਾ ਮੋਟੋ ਹੈ ਤੇ ਵੀ ਸਰਵ ਦੇ ਤਹਿਤ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਮਾਨਵਤਾ ਦੀ ਸੇਵਾ ਦੇ ਕੰਮ ਕਰਦੇ ਹਾਂ, ਜਿਹਦੇ ਵਿੱਚ vision, hunger, diabetic, environment, youth, humanitarian, disaster relief ਔਰ ਕਿਤੇ ਵੀ ਕਿਸੇ ਤਰ੍ਹਾਂ ਦੀ ਲੋੜ ਹੋਵੇ, ਸਾਡੇ ਲਾਇਨਸ ਵੱਲੋਂ ਮਾਨਵਤਾ ਦੀ ਸੇਵਾ ਦੇ ਕੰਮ ਕੀਤੇ ਜਾਂਦੇ ਆ।
ਜੰਡੂ ਸਾਹਿਬ, ਜਿਵੇਂ ਇਹ ਜੋ ਕਲੱਬ ਦੇ ਮੈਂਬਰ ਹੁੰਦੇ ਨੇ, ਜ਼ਿਆਦਾਤਰ ਅਸੀਂ ਦੇਖਦੇ ਹਾਂ ਕਿ ਸੀਨੀਅਰ ਹੁੰਦੇ ਨੇ। ਇੱਥੇ ਅਸੀਂ ਦੇਖ ਰਹੇ ਹਾਂ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੇ ਜਿਹੜੇ ਬੱਚੇ ਨੇ, ਉਹ ਵੀ ਮੈਂਬਰ ਇਹਦੇ ਨਾਲ ਜੁੜੇ ਨੇ। ਉਹਨਾਂ ਬਾਰੇ ਕੀ ਕਹਿਣਾ?
ਦੇਖੋ, ਕੋਈ ਵੀ ਆਰਗੇਨਾਈਜੇਸ਼ਨ ਹੈ ਨਾ, ਉਹ ਤਾਂ ਹੀ ਉਹਦਾ ਬੈਨੀਫਿਟ ਮਿਲਦਾ ਕਿ ਯੰਗ ਜਿਹੜੇ ਬੱਚੇ ਉਹਦੇ ਨਾਲ- ਨਾਲ ਜੁੜਨ। ਔਰ ਮੈਨੂੰ ਇੱਥੇ ਆ ਕੇ ਬੜੀ ਖੁਸ਼ੀ ਮਹਿਸੂਸ ਹੋਈ ਹੈ ਦੇਖ ਕੇ ਕਿ ਅੱਜ ਜਿਹੜਾ ਸਾਡੀ ਆਰਗੇਨਾਈਜੇਸ਼ਨ ਦੇ ਜਿਹੜੇ ਮੈਂਬਰ ਨੇ, ਲਾਇਨ ਮੈਂਬਰਸ, ਉਹਨਾਂ ਦੇ ਬੱਚਿਆਂ ਨੇ ਇੱਕ ਆਪਣਾ ਕਲੱਬ ਬਣਾਇਆ। ਯੰਗ ਬੱਚੇ ਆਏ ਨੇ ਆਰਗੇਨਾਈਜੇਸ਼ਨ ਦੇ ਵਿੱਚ, ਸਰਵਿਸ ਐਕਟੀਵਿਟੀਜ਼ ਕਰਨਗੇ। ਹਾਂਜੀ, ਉਹਦੇ 'ਚ ਉਹਨਾਂ ਨੂੰ ਅਹ, ਖੁਸ਼ੀ ਵੀ ਮਿਲੇਗੀ, ਉਹਨਾਂ ਦੇ ਲੀਡਰਸ਼ਿਪ ਕੁਆਲਿਟੀਜ਼ ਵੀ ਆਉਣਗੀਆਂ ਔਰ ਉਹ ਇੱਕ ਸਹੀ ਪਾਸੇ ਲੱਗਣਗੇ ਕਿ ਜਿਹੜਾ ਕਿ ਮਾਨਵਤਾ ਦੀ ਸੇਵਾ ਦੇ ਕੰਮ ਕਰਨਗੇ।
ਨਵੇਂ ਕਲੱਬ ਤੇ ਨਵੇਂ ਕਲੱਬ ਦੇ ਮੈਂਬਰਾਂ ਨੂੰ ਤੁਹਾਡੇ ਵੱਲੋਂ ਕੀ ਸੁਨੇਹਾ?
ਨਵੇਂ ਕਲੱਬ ਦੇ ਮੈਂਬਰਾਂ ਨੂੰ ਮੈਂ ਆਪਣੇ ਵੱਲੋਂ ਮੁਬਾਰਕਬਾਦ ਦਿੰਦਾ ਤੇ ਨਾਲ ਇਹੀ ਕਹਿਣਾ ਕਿ ਜਿੱਥੇ ਕਿਤੇ ਵੀ ਸਾਡੀ ਡਿਸਟ੍ਰਿਕਟ ਦੀ ਲੋੜ ਹੋਏਗੀ, ਅਸੀਂ ਆਲਵੇਜ਼ ਤੁਹਾਡੇ ਨਾਲ ਖੜੇ ਹਾਂ। ਔਰ ਇਸ ਪ੍ਰੈਸ ਦੇ ਮਾਧਿਅਮ ਨਾਲ ਤੁਹਾਡਾ ਵੀ ਮੈਂ ਧੰਨਵਾਦ ਕਰਦਾ ਕਿ ਤੁਸੀਂ ਪ੍ਰੈਸ ਵੀਰ ਇੱਥੇ ਆਏ ਹੋ ਔਰ ਕਵਰੇਜ ਕਰਕੇ ਸਾਡਾ ਤੁਸੀਂ ਲਾਇਨਿਜ਼ਮ ਦਾ ਜਿਹੜਾ ਝੰਡਾ ਹੋਰ ਬੁਲੰਦੀਆਂ ਤੇ ਲੈ ਕੇ ਜਾਓਗੇ, ਤਾਂ ਕਿ ਜਿਹੜਾ ਲੋਕਾਂ ਨੂੰ ਪਤਾ ਲੱਗੇ ਅਸੀਂ ਲਾਇਨਸ ਕੀ ਕੰਮ ਕਰਦੇ ਹਾਂ। ਤੇ ਮੈਂ ਤੁਹਾਡਾ ਵੀ ਧੰਨਵਾਦ ਕਰਦਾ।
ਜੀਵਨ ਜੀ, ਕੀ ਕਹਿਣਾ ਚਾਹੋਗੇ ਜੋ ਅੱਜ ਨਵੇਂ ਕਲੱਬ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਯੰਗ ਜਨਰੇਸ਼ਨ ਅੱਗੇ?
ਮੈਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਇਲਾਈਟ ਦੀ ਨੂੰ, ਜਿਹੜਾ ਲਾਇਨ ਕਲੱਬ ਇਲਾਈਟ ਅੱਜ ਸਮਾਣੇ ਹੋਂਦ 'ਚ ਆਇਆ ਹੈ। ਉਹਨਾਂ ਦੇ ਅੱਜ ਤਾਜਪੋਸ਼ੀ ਦੀ ਸਾਡੀ ਟੀਮ ਲੁਧਿਆਣੇ ਤੋਂ ਜਾਂ ਗਵਰਨਰ ਸਾਹਿਬ ਜੰਡੂ ਸਾਹਿਬ, ਅਜੇ ਗੋਇਲ ਜੀ, ਅ, ਨਰੇਸ਼ ਗੋਇਲ ਜੀ, ਸੂਦ ਸਾਹਿਬ, ਸੰਜੀਵ ਸੂਦ ਜੀ ਆਏ ਨੇ। ਮੈਂ ਇਹਨਾਂ ਦਾ welcome ਵੀ ਕਰਦਾ ਤੇ ਇਹਨਾਂ ਦਾ ਧੰਨਵਾਦ ਕਰਦਾ। ਤੇ ਸਾਡੇ ਬੱਚੇ ਇਹ ਸ- ਲਵ ਜੀ ਨੇ, ਚਾਹੇ ਮੈਂ ਆ, ਸਾਰੀ ਟੀਮ ਉਹਨਾਂ ਨੂੰ ਸਾਡੀ ਉਹਨਾਂ ਦੇ ਸਿਰ ਤੇ ਹੱਥ ਰੱਖਣ ਵਾਲੀ ਗੱਲ ਹੈ। ਬੱਚੇ ਨੇ ਸਾਡੇ, ਅਸੀਂ ਤਾਂ ਕਹਿ ਰਹੇ ਹਾਂ ਵੀ ਅਸੀਂ ਨਾਲ ਲੈ ਕੇ ਉਹਨਾਂ ਨੂੰ ਚੱਲਾਂਗੇ। ਉਹਨਾਂ ਨੂੰ ਜਿੱਥੇ ਸਾਡੀ ਜ਼ਰੂਰਤ ਜਦੋਂ ਮਹਿਸੂਸ ਹੋਊਗੀ, ਅਸੀਂ ਉਹਨਾਂ ਦੇ ਨਾਲ ਖੜਾਂਗੇ, ਉਹਨਾਂ ਨੂੰ ਗਾਈਡੈਂਸ ਕਰਦੇ ਹਾਂ।
ਜਿਵੇਂ ਤੁਸੀਂ ਦੇਖ ਰਹੇ ਹਾਂ ਕਿ ਜਿੰਨੇ ਵੀ ਬੱਚੇ ਨੇ, ਉਹ ਤਕਰੀਬਨ ਕੋਈ ਲਾਇਨ ਕਲੱਬ ਦੇ ਜਾਂ ਰੋਟਰੀ ਕਲੱਬ ਦੇ ਜੋ ਪਹਿਲਾਂ ਆਲਰੇਡੀ ਮੈਂਬਰ ਚੱਲੇ ਆ ਰਹੇ ਨੇ, ਉਹਨਾਂ ਦੇ ਹੀ ਬੱਚੇ ਨੇ। ਤੇ ਕੀ ਤੁਹਾਡਾ ਉਹਨਾਂ ਦੇ ਉੱਤੇ ਆਸ਼ੀਰਵਾਦ ਰਹੇਗਾ? ਕਿੰਨੀ ਕੁ ਉਹਨਾਂ ਨੂੰ ਇਸ ਚੀਜ਼ ਦਾ ਬੈਨੀਫਿਟ?
ਬਿਲਕੁਲ ਬੈਨੀਫਿਟ ਮਿਲੇਗਾ। ਮੇਰਾ ਬੇਟਾ ਵੀ ਹੈ, ਮੇਰੇ ਤਿੰਨ ਭਤੀਜੇ ਵੀ ਹੈ, ਲਵ ਜੀ ਦਾ ਬੇਟਾ ਵੀ ਹੈ, ਪੁਨੀਤ ਸਿੰਗਲਾ ਪਿੰਕੂ ਜੀ ਦਾ ਬੇਟਾ ਵੀ ਹੈ। ਅਸੀਂ ਸਾਰੇ ਪਰਿਵਾਰਕ ਮੈਂਬਰ, ਪਹਿਲਾਂ ਅਸੀਂ ਆਪਸ 'ਚ ਪਰਿਵਾਰਕ ਮੈਂਬਰ ਹਾਂ, ਹੁਣ ਸਾਡੇ ਬੱਚੇ ਆਪਸ 'ਚ ਜੁਆਇੰਟ ਹੋ ਕੇ ਇਸ ਸਮਾਣਾ ਸਿਟੀ ਲਈ ਜੋ ਸਮਾਜ ਸੇਵੀ, ਜੋ ਕਿਸੇ ਕੋ ਹੈਲਪ ਲਈ ਕਿਸੇ ਨੂੰ ਜ਼ਰੂਰਤ ਹੋਗੀ, ਸਾਡੇ ਸਾਡੇ ਤੋਂ ਵੀ ਅੱਗੇ ਵੱਧ ਕੇ ਇਹ ਕੰਮ ਕਰਨਗੇ ਸਮਾਜ ਸੇਵਾ ਲਈ।